ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਪੜ੍ਹ ਰਹੇ ਹੋ ਜੀ ਤੁਸੀਂ ਕਿ ਇਸ ਤਰੀਕੇ ਵੀ ਕਮਾ ਸਕਦੇ ਹੋ ਪੈਸੇ। ਕਿਹੜਾ ਤਰੀਕਾ ਵਾ ਜੀ, ਮੈਂ ਤੁਹਾਨੂੰ ਦੱਸਦਾ। ਖਾਸ ਤੌਰ ਤੇ ਜੇ ਤੁਸੀਂ ਬੇਰੁਜ਼ਗਾਰ ਹੋ, ਜੇ ਜਾਂ ਤੁਹਾਡੇ ਕੋਲ ਪਹਿਲਾਂ ਜੌਬ ਸੀਗੀ, ਹੁਣ ਤੁਹਾਡੀ ਜੌਬ ਮਾੜੇ ਸਮੇਂ ਦੇ ਵਿੱਚ, ਕਰੋਨਾ ਦਾ ਟਾਈਮ ਸੀ ਜਾਂ ਡਾਊਨਫਾਲ ਆਲ ਓਵਰ ਵਰਲਡ ਜਿਹੜਾ ਆਇਆ, ਉਹਦੇ 'ਚ ਤੁਹਾਡੀ ਜੌਬ ਜਾ ਚੁੱਕੀ ਆ, ਤੇ ਜਾਂ ਫਿਰ ਤੁਹਾਡੇ ਕੋਲ ਡਿਗਰੀ ਆ ਤੇ ਤੁਸੀਂ ਕੁਝ ਕਰਨਾ ਚਾਹ ਰਹੇ ਹੋ, ਅਰਨਿੰਗ ਨਹੀਂ ਹੋ ਪਾ ਰਹੀ। ਸੋ ਇਹ ਵੀਡੀਓ ਉਹਨਾਂ ਲਈ ਖਾਸ ਆ ਜਿਨ੍ਹਾਂ ਕੋਲ ਨੌਲੇਜ ਹੈ, ਸਕਿੱਲ ਹੈ, ਸਾਰਾ ਕੁਝ ਹੈ, ਕੌਨਫੀਡੈਂਸ ਵੀ ਆ, ਬਟ ਤਰੀਕਾ ਨਹੀਂ ਪਤਾ। ਠੀਕ ਆ ਜੀ। ਹੁਣ ਜਿਹੜਾ ਤਰੀਕਾ ਮੈਂ ਦੱਸਣਾ, ਕਈ ਲੋਕਾਂ ਨੂੰ ਲੱਗੂਗਾ ਜੀ ਇਹ ਤਾਂ ਪੁਰਾਣਾ ਹੋ ਗਿਆ। ਨਹੀਂ, ਪੁਰਾਣਾ ਕੁਝ ਵੀ ਨਹੀਂ ਹੁੰਦਾ। ਤੇ ਮੇਰਾ ਟਾਰਗੇਟ ਹਮੇਸ਼ਾ ਉਹਨਾਂ ਲੋਕਾਂ ਨੂੰ ਗਾਈਡ ਕਰਨਾ ਵਾ ਜਿਹੜੇ ਬਿਲਕੁਲ ਨਵੇਂ ਨੇ, ਜਿਨ੍ਹਾਂ ਨੂੰ social media marketing, digital marketing ਬਾਰੇ ਕੋਈ ਵੀ ਨੌਲੇਜ ਨਹੀਂ, ਉਹਨਾਂ ਨੂੰ ਨਹੀਂ ਪਤਾ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਆਪਾਂ ਪੈਸਾ ਕਮਾ ਸਕਦੇ ਹਾਂ ਤੇ ਕਿੰਨਾ ਪੈਸਾ ਕਮਾ ਸਕਦੇ ਹਾਂ। ਸੋ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਆਈਡੀਆ ਲੈ ਕੇ ਆਉਣਾ, ਇਹ ਮੇਰਾ ਟਾਰਗੇਟ ਆ। ਸੋ ਕਿਹੜਾ ਤਰੀਕਾ ਤੁਹਾਨੂੰ ਮੈਂ ਦੱਸਣਾ ਜਿਹਦੇ ਨਾਲ ਤੁਸੀਂ ਪੈਸਾ ਕਮਾ ਸਕਦੇ ਹੋ, ਉਹ ਆ ਜੀ ਕਿ ਕੋਰਸ ਬਣਾਓ ਆਪਣੇ ਤੇ ਸੇਲ ਕਰੋ, ਕੋਰਸ ਸੇਲ ਕਰਨੇ। ਠੀਕ ਹੈ। ਕੋਰਸ ਕਾਹਦੇ ਬਣਾਉਣੇ ਆ ਤੁਸੀਂ? ਤੁਹਾਡੇ ਕੋਲੇ ਜਿਹੜਾ ਵੀ ਸਕਿੱਲ ਆ, ਜਿਹੜਾ ਵੀ ਤੁਹਾਡਾ ਸਬਜੈਕਟ ਆ, ਤੁਸੀਂ ਟੀਚਰ ਸੀਗੇ, ਤੁਸੀਂ ਮੈਥ ਪੜ੍ਹਾਉਂਦੇ ਸੀ, ਸਾਇੰਸ ਪੜ੍ਹਾਉਂਦੇ ਸੀ, ਜਾਂ ਆਰਟ ਐਂਡ ਕਰਾਫਟ ਤੁਹਾਡਾ ਸਬਜੈਕਟ ਸੀ, ਜਿਹੜਾ ਵੀ ਸਬਜੈਕਟ ਸੀ ਉਹਦੇ ਰਿਲੇਟਡ ਇੱਕ ਕੋਰਸ ਤਿਆਰ ਕਰ ਸਕਦੇ ਹੋ ਤੁਸੀਂ। ਕੋਰਸ ਵੀਡੀਓ ਦੇ ਰੂਪ ਦੇ ਵਿੱਚ ਤਿਆਰ ਕਰੋਗੇ ਤਾਂ ਜ਼ਿਆਦਾ ਵਧੀਆ ਵਾ, ਅੱਜ ਕੱਲ੍ਹ ਸਮਾਂ ਵਾ ਜਿਹੜਾ, ਠੀਕ ਹੈ। ਉਸ ਤੋਂ ਇਲਾਵਾ ਤੁਸੀਂ ਮਿਊਜ਼ਿਕ, ਤੁਹਾਨੂੰ ਨੌਲੇਜ ਹੈਗੀ ਆ, ਬੇਸਿਕ ਵੀ ਆਉਂਦੇ ਆ ਜੀ ਮਿਊਜ਼ਿਕ ਦੇ, ਉਹਦੇ ਰਿਲੇਟਡ ਕੋਰਸ ਤਿਆਰ ਕਰ ਸਕਦੇ ਹੋ। ਪੇਂਟਿੰਗ ਆਉਂਦੀ ਆ, ਉਹਦੇ ਰਿਲੇਟਡ ਕੋਰਸ ਤਿਆਰ ਕਰ ਸਕਦੇ ਹੋ। ਸਿਲਾਈ ਕਢਾਈ ਦਾ ਕੰਮ ਆਉਂਦਾ, ਉਹਦੇ ਰਿਲੇਟਡ ਤੁਸੀਂ ਕੋਰਸ ਤਿਆਰ ਕਰ ਸਕਦੇ ਹੋ। ਸੋ ਉਹ ਕੋਰਸ ਬਣਾ ਕੇ ਸੇਲ ਕਰੋ ਤੇ ਤੁਹਾਨੂੰ ਵਧੀਆ ਜਿਹੜੇ ਇਨਕਮ ਇਹ ਦੇ ਸਕਦੇ। ਜਿੱਦਾਂ ਮੈਂ ਇੱਕ ਕੋਰਸ YouTube ਦਾ ਤਿਆਰ ਕੀਤਾ ਕਿ ਬੇਸਿਕ YouTube ਦੇ ਉਹਦੇ ਵਿੱਚ ਦੱਸੇ ਨੇ, ਤੇ ਤੁਹਾਡਾ ਬਹੁਤ ਵਧੀਆ ਰਿਸਪੌਂਸ ਆ ਰਿਹਾ, ਲੋਕ ਸੈਟੀਸਫਾਈ ਹੋ ਰਹੇ ਨੇ, ਧੰਨਵਾਦ ਆ ਤੁਹਾਡਾ। ਤੇ ਉਹਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਚੈਨਲ ਕਿਵੇਂ ਬਣਨਾ, ਵੀਡੀਓ ਪਾਉਣ ਦਾ ਸਹੀ ਤਰੀਕਾ ਕੀ ਆ, ਚੈਨਲ ਗਰੋ ਕਰਨ ਦਾ ਸੀਕਰੇਟ ਕੀ ਆ। ਸੋ ਇਹ ਸਾਰਾ ਕੁਝ ਮੈਂ ਆਪਣੇ ਕੋਰਸ ਦੇ ਵਿੱਚ ਦੱਸਿਆ ਤੇ ਜੋ ਮੈਂ ਕੀਤਾ ਉਹ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਵੀ ਇਦਾਂ ਕਰ ਸਕਦੇ ਹੋ। ਤੇ ਮੇਰਾ ਇਹ ਕੋਰਸ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਥੱਲੇ WhatsApp number ਆ, ਮੈਨੂੰ ਮੈਸੇਜ ਕਰ ਸਕਦੇ ਹੋ। ਠੀਕ ਆ ਦੋਸਤੋ। ਸੋ ਹੁਣ ਕੋਰਸ ਸੇਲ ਜਿਹੜਾ ਆਪਾਂ ਕਰਨਾ ਵਾ, ਉਹ ਤਾਂ ਮੈਂ ਤੁਹਾਨੂੰ ਦੱਸਤਾ ਕਿ ਤੁਸੀਂ ਵੀਡੀਓ ਦੇ ਰੂਪ ਦੇ ਵਿੱਚ ਹੀ ਬਣਾਉਣਾ ਵਾ। ਤੁਸੀਂ ਆਪਣੀ ਨੌਲੇਜ ਤੇ ਆਪਣੀ ਕ੍ਰੀਏਟੀਵਿਟੀ ਜੋ ਵੀ ਦਿਖਾਉਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਯੂਥ ਆ ਕੁਝ ਸਿੱਖੇ, ਉਹਦੇ ਵਿੱਚ ਪਾਓ। ਬਣਾਉਣੀ ਇੱਕ YouTube video ਆ, ਜੇ ਤੁਹਾਨੂੰ ਮਾੜੀ ਮੋਟੀ ਵੀ ਆਉਂਦੀ ਆ, ਜੇ ਨਹੀਂ ਆਉਂਦੀ ਤਾਂ ਉਹਦੇ ਬਾਰੇ ਵੀ ਇੱਕ ਕੋਰਸ ਮੈਂ ਤਿਆਰ ਕਰ ਰਿਹਾ, ਥੋੜ੍ਹਾ ਜਿਹਾ ਸਮਾਂ ਲੱਗੂ, ਜ਼ਰੂਰ ਲੈ ਕੇ ਆਉਂਗਾ। ਤੇ ਉਹ ਜਿਹੜੀ ਹੁਣ ਜਿੱਦਾਂ ਮੈਂ ਤਿਆਰ ਕੀਤਾ ਕੋਰਸ, ਤੁਹਾਡੇ ਜਿਹੜੇ ਸਵਾਲ ਦਿਮਾਗ 'ਚ ਆ ਰਹੇ ਹੋਣਗੇ ਕਿ ਕੋਰਸ ਬਣਾ ਲਏ ਫਿਰ ਉਹਨੂੰ ਅੱਗੇ ਲੋਕੀ ਲੈਣਗੇ ਕਿੱਦਾਂ, ਵੀ ਮੇਰੇ ਕੋਲ ਤਾਂ ਸਰਕਲ ਹੀ ਨਹੀਂ ਆ, ਹਨਾ, ਮੇਰੇ ਤਾਂ ਕੰਟੈਕਟ ਹੀ ਨਹੀਂ ਹੈਗੇ। ਉਹ ਵੀ ਮੈਂ ਤੁਹਾਨੂੰ ਦੱਸਦਾ। ਦੇਖੋ, ਪਹਿਲਾਂ ਤਾਂ ਦੇਖ ਤੁਸੀਂ ਜਿਹੜਾ ਕੋਰਸ ਬਣਾਉਣਾ ਉਹ YouTube video ਹੋਊਗੀ। ਹੁਣ ਤੁਸੀਂ ਸੋਚ ਰਹੇ ਹੋਵੋਗੇ YouTube video ਤਾਂ ਕੋਈ ਵੀ ਦੇਖ ਸਕਦਾ, ਪਰ ਉਹ ਵੀਡੀਓ ਹੋਊਗੀ ਜੀ ਅਨਲਿਸਟਡ।
ਅਨਲਿਸਟਡ ਮਤਲਬ ਆ ਕਿ ਜਿਹਨੂੰ ਤੁਸੀਂ ਲਿੰਕ ਦਓਗੇ ਉਹੀ ਵੀਡੀਓ ਦੇਖ ਸਕਦਾ, ਸਾਰਿਆਂ ਨੂੰ ਉਹ ਲਿੰਕ ਸ਼ੋ ਨਹੀਂ ਹੋਊਗਾ, ਠੀਕ ਹੈ। ਹੁਣ ਤੁਸੀਂ ਇਹਦੇ ਚਾਰਜਿਸ ਆ ਜਿਹੜੇ ਰੱਖ ਸਕਦੇ ਹੋ। ਮੈਂ ਆਪਣੇ ਕੋਰਸ ਦਾ ਜਿਹੜੀ ਜਿਹੜੀ ਕੀਮਤ ਆ ਉਹ ਤਿੰਨ ਸੌ ਰੁਪਏ ਰੱਖੀ ਆ। ਦੇਖੋ, ਕਈ ਲੋਕ ਨਾ ਇੱਥੇ ਕਈ ਵਾਰੀ ਆਪ ਵੀ ਸੋਚ ਲੈਂਦੇ ਯਾਰ ਅਸੀਂ ਕੀਮਤ ਨਹੀਂ ਰੱਖਣੀ, ਪਰ ਰੱਖਣੀ ਆ ਦੋਸਤੋ। ਆਪਣਾ ਦੇਖੋ ਮਿਹਨਤਾਨਾ ਲੈਣਾ ਕੋਈ ਮਾੜਾ ਨਹੀਂ, ਸਾਡੀ ਜਿਹੜੀ ਮਿਹਨਤ ਆ ਉਹ ਲੱਗਣੀ ਆ, ਤੁਹਾਡੀ ਵੀ ਮਿਹਨਤ ਲੱਗਣੀ ਆ, ਸੋ ਉਹਦੇ ਆਪਾਂ ਪੈਸੇ ਆ ਜਿਹੜੇ ਉਹ ਲੈਣੇ ਆ। ਤਿੰਨ ਸੌ ਰੁਪਇਆ ਕੋਈ ਬਹੁਤਾ ਜ਼ਿਆਦਾ ਨਹੀਂ, ਜੇ ਤੁਹਾਨੂੰ ਲੱਗਦਾ ਤੁਸੀਂ ਇਸ ਤੋਂ ਵੀ ਘੱਟ ਰੱਖ ਸਕਦੇ ਹੋ, ਤੇ ਜੇ ਤੁਹਾਨੂੰ ਲੱਗਦਾ ਮਿਹਨਤ ਜ਼ਿਆਦਾ ਲੱਗੀ ਇਸ ਤੋਂ ਜ਼ਿਆਦਾ ਵੀ ਰੱਖ ਸਕਦੇ ਹੋ। ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਦੋ ਸੌ, ਤਿੰਨ ਸੌ, ਚਾਰ ਸੌ ਜਾਂ ਪੰਜ ਸੌ ਇੰਨਾ ਕੁ ਜੇ ਕੋਰਸ ਦਾ ਪ੍ਰਾਈਸ ਰੱਖ ਦੋਗੇ ਤਾਂ ਲੋਕੀ ਲੈਣਗੇ ਜਿਹਨੂੰ ਲੋੜ ਆ। ਤੇ ਜਿਨ੍ਹਾਂ ਨੂੰ ਲੱਗਦਾ ਵੀ ਇਹ ਪੈਸੇ ਲੈਣੇ ਗਲਤ ਆ, ਪੈਸੇ ਲੈਣੇ ਗਲਤ ਨਹੀਂ ਹੁੰਦੇ। ਦੇਖੋ, ਇਹ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਜਿੱਦਾਂ ਮੈਂ ਤੁਹਾਨੂੰ ਐਗਜ਼ਾਮਪਲ ਦਵਾਂ, ਕੋਈ ਬੰਦਾ ਬੁੱਕ ਛਾਪਦਾ ਯਾਰ, ਬੁੱਕ ਛਾਪਣ ਦੇ ਵਿੱਚ ਕਿੰਨੀ ਮਿਹਨਤ ਆ, ਜੇ ਉਹਦਾ ਕੋਈ ਪ੍ਰਾਈਜ਼ ਰੱਖਦਾ ਤਾਂ ਉਹਦੇ ਵਿੱਚ ਉਹਦਾ ਮਿਹਨਤਾਨਾ ਵਾ, ਠੀਕ ਆ, ਉਹਨੇ ਵੀ ਰੋਜ਼ੀ ਰੋਟੀ ਕਮਾਉਣੀ ਆ, ਆਪਣੇ ਪਰਿਵਾਰ ਨੂੰ ਪਾਲਣਾ ਵਾ। ਸੋ ਇਹ ਤਰੀਕਾ ਕੋਈ ਗਲਤ ਨਹੀਂ ਆ, ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੁਝ ਗਲਤ ਹੈਗਾ ਵਾ। ਹਾਂ, ਕਿਸੇ ਨੂੰ ਕਿਸੇ ਨਾਲ ਫਰਾਡ ਨਾ ਕਰਿਓ, ਕਿਸੇ ਨੂੰ ਕੋਈ ਗਲਤ ਕਮਿਟਮੈਂਟ ਦੇ ਕੇ ਉਹਦਾ ਦਿਲ ਨਾ ਤੋੜਿਓ, ਇੰਨੀ ਗੱਲ ਮੈਂ ਜ਼ਰੂਰ ਤੁਹਾਨੂੰ ਕਹਿਣੀ ਚਾਹੂੰਗਾ, ਠੀਕ ਹੈ। ਜੋ ਵੀ ਤੁਸੀਂ ਸਰਵਿਸ ਦੇਣੀ ਆ ਉਹ ਪ੍ਰੋਪਰ ਦਿਓ ਕੋਰਸ ਦੇਣ ਤੋਂ ਬਾਅਦ ਵੀ, ਤੇ ਆਹ ਪ੍ਰਾਈਸ ਤੁਸੀਂ ਰੱਖ ਸਕਦੇ ਹੋ। ਤੇ ਇਸ ਤੋਂ ਇਲਾਵਾ ਨਾ ਜਿਵੇਂ ਮੈਂ ਦੱਸਿਆ ਵੀ ਅਨਲਿਸਟਡ ਵੀਡੀਓ ਹੈ, ਤਾਂ ਤੁਸੀਂ ਆਪਣਾ ਜਿਹੜਾ ਰੱਖਤਾ ਵੀ ਪ੍ਰਾਈਸ ਆ ਵਾ ਤੇ ਤੁਹਾਨੂੰ ਨੰਬਰ ਇਹਦੇ ਵਿੱਚ ਦੇਣਾ ਪੈਣਾ। ਜਿਵੇਂ ਮੈਂ ਹੁਣ ਆਪਣਾ ਗੂਗਲ ਪੇ ਨੰਬਰ ਦਿੱਤਾ ਕਿ ਉੱਤੇ ਮੈਨੂੰ ਤੁਸੀਂ ਪੈਸੇ ਪਾਓ ਤੇ ਨਾਲ ਹੀ ਮੈਂ ਲਿੰਕ ਆ ਜਿਹੜਾ ਉਹ ਉਹਨਾਂ ਨੂੰ ਭੇਜ ਰਿਹਾ ਵਾਂ, ਤੇ ਬਾਅਦ ਦੇ ਵਿੱਚ ਜੇ ਉੱਦਾਂ ਵੀ ਕਿਸੇ ਮਦਦ ਦੀ ਲੋੜ ਪੈਂਦੀ ਆ ਕੋਰਸ ਪੂਰਾ ਹੋਣ ਤੋਂ ਬਾਅਦ ਵੀ, ਤਾਂ ਵੀ ਮੈਂ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਮੈਂ ਗਾਈਡ ਕਰਦਾ ਰਵਾਂ, ਠੀਕ ਹੈ ਜੀ। ਹੁਣ ਇੱਥੇ ਇੱਕ ਹੋਰ ਗੁੱਡ ਨਿਊਜ਼ ਆ ਤੁਹਾਡੇ ਲਈ ਕਿ YouTube ਵੀ ਇਹ ਫੀਚਰ ਜਲਦੀ ਲੈ ਕੇ ਆ ਰਹੀ ਆ। ਇੱਕ ਡੈਸ਼ਬੋਰਡ ਦੇ ਵਿੱਚ ਕੋਰਸ ਦਾ ਬਟਨ ਆਊਗਾ ਤੇ ਉਹ ਕੁਝ ਵੀਡੀਓਜ਼ ਜਿਹੜੀਆਂ ਆਪਾਂ ਸਿੱਧਾ ਕੋਰਸ ਦੇ ਵਿੱਚ ਪਾ ਸਕਦੇ ਆ, ਤੇ ਉਹ ਸਾਡੀ ਮਰਜ਼ੀ ਹੋਊਗੀ ਉਹ ਪਬਲਿਕ ਕਰਨੀ ਆ ਜਾਂ ਨਹੀਂ ਕਰਨੀ ਆ, ਜਾਂ ਉੱਥੇ ਪੇਮੈਂਟ ਦਾ ਆਪਸ਼ਨ ਲਾਉਣ ਦੀ ਕੋਈ ਹੋਊਗੀ ਉਹਨਾਂ ਦੀ ਕਿ ਤੁਸੀਂ ਪੇ ਕਰੋ ਤੇ ਉਹ ਜਿਹੜੀ ਵੀਡੀਓ ਆ ਤਾਂ ਕਲਿੱਕ ਕਰ ਪਾਓਗੇ। ਬਹੁਤ ਵਧੀਆ ਇੱਕ ਫੀਚਰ YouTube ਲੈ ਕੇ ਆ ਰਹੀ ਆ। ਸੋ ਉਹ ਕੋਰਸ ਦਾ ਜਿਹੜਾ ਫੀਚਰ ਆ ਉਹ ਜਦ ਤੱਕ YouTube ਨਹੀਂ ਲੈ ਕੇ ਆਉਂਦੀ, ਤੁਸੀਂ ਇਸ ਤਰੀਕੇ ਕੋਰਸ ਆਪਣੇ ਅੱਗੇ ਵੇਚ ਸਕਦੇ ਹੋ, ਠੀਕ ਹੈ ਜੀ। ਮਤਲਬ ਜੋ ਵੀ ਤੁਸੀਂ ਲੋਕਾਂ ਨੂੰ ਗਿਆਨ ਦੇਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੀ ਲੋੜ ਆ, ਲੋਕਾਂ ਕੋਲ ਇਸ ਚੀਜ਼ ਦੀ ਕਮੀ ਆ, ਉਹਦੇ ਬਾਰੇ ਕੋਰਸ ਤਿਆਰ ਕਰੋ ਤੇ ਗਿਆਨ ਆ ਜਿਹੜਾ ਵੰਡੋ, ਤੇ ਲੋਕਾਂ ਨੂੰ ਵੀ ਅੱਗੇ ਹੈਲਪ ਹੋਵੇ ਤੇ ਤੁਹਾਡਾ ਵੀ ਜਿਹੜਾ ਥੋੜ੍ਹਾ ਬਹੁਤਾ ਫਾਈਨੈਂਸ਼ੀਅਲੀ ਤੁਹਾਨੂੰ ਹੈਲਪ ਘਰ ਘਰ ਚਲਾਉਣ ਦੇ ਵਿੱਚ ਮਿਲਦੀ ਰਹੇ। ਹੁਣ ਮੈਂ ਗੱਲ ਕਰਦਾ ਜੀ ਕਿ ਕੋਰਸ ਵੇਚਣੇ ਕਿਵੇਂ ਆ। ਇਹ ਵੀ ਮੈਂ ਆਪਣੇ ਆਪ ਤੇ ਲਾ ਕੇ ਦੱਸੂ ਮੈਂ ਕਿਵੇਂ ਕੋਰਸ ਵੇਚ ਰਿਹਾ। ਇੱਕ ਤਾਂ ਮੈਂ ਦੇਖੋ ਵੀਡੀਓ ਦੇ ਵਿੱਚ ਐਡ ਕਰਤੀ ਕਿ ਆਹ ਵੀਡੀਓ ਚੱਲਦੇ ਚੱਲਦੇ ਮੈਂ ਨੰਬਰ ਦੇਤਾ ਜੀ, ਤੇ ਤੁਸੀਂ ਜਿਹੜੇ ਜਿੱਥੇ ਤੱਕ ਵੀ ਮੇਰੀ ਵੀਡੀਓ ਜਿੰਨੇ ਕੁ ਲੋਕਾਂ ਤੱਕ ਪਹੁੰਚੂਗੀ, ਜੇ ਉਹਦੇ ਚੋਂ ਕੁਝ ਲੋਕ ਇੰਟਰਸਟਿਡ ਹੋਣਗੇ ਤਾਂ ਮੈਨੂੰ ਜ਼ਰੂਰ ਕੰਟੈਕਟ ਕਰਨਗੇ, ਠੀਕ ਹੈ। ਤੇ ਇਹ YouTube ਦਾ ਤਰੀਕਾ ਹੋ ਗਿਆ, ਤੁਸੀਂ ਵੀਡੀਓ ਪਾਓ, ਸ਼ਾਰਟਸ ਪਾਉਂਦੇ ਰਹੋ, ਹੈ ਨਾ, ਡੇਲੀ ਵੀ ਮੇਰੇ ਕੋਲ ਆਹ ਚੀਜ਼ ਆ ਜੀ, ਤੇ ਮਤਲਬ ਇੱਕ YouTube channel ਉਹਦੇ ਲਈ ਤੁਹਾਨੂੰ ਰੈਗੂਲਰ ਪਰਮਾਨੈਂਟ ਬਣਾਉਣਾ ਪੈਣਾ ਵਾ, ਠੀਕ ਆ, ਕੋਰਸ ਵੇਚਣ ਲਈ। ਉਸ ਤੋਂ ਇਲਾਵਾ Facebook ਹੈ ਸਾਡੇ ਕੋਲ, ਫੇਸਬੁੱਕ ਤੇ ਇੱਕ ਵੀਡੀਓ ਉਹਦੀ ਐਡ ਕਰ ਦਿਓ ਕੋਰਸ ਦੀ ਕਿ ਮੇਰੇ ਕੋਲ ਆਹ ਕੋਰਸ ਆ ਜੀ, ਇਹਦੇ ਵਿੱਚ ਆਹ ਕੁਝ ਆ, ਤੇ ਜੇ ਲੈਣਾ ਵਾ ਜੀ ਆਹ ਜੋ ਵੀ ਤੁਸੀਂ ਪ੍ਰੋਸੀਜਰ ਰੱਖਣਾ ਚਾਹੁੰਦੇ ਹੋ ਪੇਮੈਂਟ ਦਾ, ਇਦਾਂ ਦਾ ਕੰਟੈਕਟ ਕਰੋ ਜੀ। ਤੇ ਉਹਨੂੰ ਤੁਸੀਂ ਫੇਸਬੁੱਕ ਤੇ ਵੀਡੀਓ ਜਿਹੜੀ ਪਾਈ ਆ, ਉੱਥੇ ਇੱਕ ਬੂਸਟ ਦੀ ਆਪਸ਼ਨ ਹੁੰਦੀ ਹੈ, ਥੋੜੇ ਬਹੁਤੇ ਪੈਸੇ ਜੇ ਲਗਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ ਇਹ ਆਪਸ਼ਨ, ਠੀਕ ਹੈ, ਜੇ ਲਗਾ ਸਕਦੇ ਹੋ ਪੰਜਾਹ ਸੌ ਰੋਜ਼ ਦਾ, ਉਹ ਲਗਾ ਕੇ ਤੁਸੀਂ ਉਹਨੂੰ ਬੂਸਟ ਕਰ ਸਕਦੇ ਹੋ, ਟਾਰਗੇਟ ਕਰ ਸਕਦੇ ਹੋ ਆਡੀਅੰਸ ਨੂੰ ਵੀ ਤੁਸੀਂ ਕਿਹਨਾਂ ਤੱਕ ਉਹ ਕੋਰਸ ਪਹੁੰਚਾਉਣਾ ਚਾਹੁੰਦੇ ਹੋ। ਸੋ ਲੋਕੀ ਤੁਹਾਡੇ ਕੋਲ ਜ਼ਰੂਰ ਆਉਣਗੇ। ਇਹ ਬੂਸਟ ਕਿੱਦਾਂ ਹੋਣਾ ਜੇ ਨਹੀਂ ਪਤਾ, ਇਹਦੇ ਬਾਰੇ YouTube ਤੇ ਵੀਡੀਓ ਤੁਹਾਨੂੰ ਕੋਈ ਨਾ ਕੋਈ ਮਿਲ ਜੂਗੀ, ਵੈਸੇ ਕੋਈ ਔਖਾ ਕੰਮ ਨਹੀਂ ਹੈ, ਥੱਲੇ ਆਪਸ਼ਨ ਦੇਖ ਲਿਓ ਵੀਡੀਓ ਦੇ ਥੱਲੇ ਬੂਸਟ ਦੀ ਆਉਂਦੀ ਹੁੰਦੀ ਆ, ਠੀਕ ਹੈ। ਇੱਕ ਇਹ ਤਰੀਕਾ ਹੋ ਗਿਆ। ਉਸ ਤੋਂ ਬਾਅਦ ਜੀ ਇੰਸਟਾਗ੍ਰਾਮ ਆ ਸਾਡੇ ਕੋਲ, ਇੰਸਟਾ ਤੇ ਰੀਲਸ ਪਾਓ ਕਿ ਮੇਰੇ ਕੋਲ ਆਹ ਕੋਰਸ ਆ ਜੀ, ਲੈਣ ਲਈ ਮੈਨੂੰ ਸੰਪਰਕ ਕਰੋ। ਤੇ ਜਿੱਦਾਂ ਮੈਂ ਕਰ ਰਿਹਾ ਵਾਂ, ਮੇਰੀ ਕੋਈ ਬਹੁਤੀ ਬਹੁਤੇ ਫਾਲੋਅਰ ਨਹੀਂ ਹੈਗੇ ਇੰਸਟਾ ਤੇ, ਫੇਸਬੁੱਕ ਤੇ ਵੀ ਬਹੁਤੇ ਨਹੀਂ ਹੈਗੇ, YouTube ਤੇ ਵੀ ਚਲੋ ਹਾਲੇ ਠੀਕ ਠਾਕ ਹੀ ਆ, ਪਰ ਫਿਰ ਵੀ ਲੋਕੀ ਚਲੋ ਰਿਸਪੌਂਸ ਦੇ ਰਹੇ ਨੇ, ਮਤਲਬ ਲੋਕੀ ਲੋਕਾਂ ਦੀ ਲੋਕਾਂ ਦੀਆਂ ਕੁਐਰੀਜ਼ ਆ ਜਿਹੜੀਆਂ ਉਹ ਆ ਰਹੀਆਂ ਨੇ, ਠੀਕ ਆ। ਇਹ ਆਪਣੀ ਕੋਸ਼ਿਸ਼ ਆ, ਆਪਣੀ ਹਿੰਮਤ ਆ ਕਿ ਆਪਾਂ ਕਿੱਦਾਂ ਕਰ ਸਕਦੇ ਹਾਂ। ਇੰਸਟਾ ਤੇ ਰੈਗੂਲਰ ਰੀਲਸ ਪਾਓ ਤੇ WhatsApp ਤੇ ਐਡ ਕਰ ਸਕਦੇ ਹੋ ਤੁਸੀਂ ਅੱਗੇ ਅੱਗੇ ਜਿਹੜੇ ਵੀ ਤੁਹਾਡੇ ਕੰਟੈਕਟ ਨੇ ਉਹਨਾਂ ਨੂੰ ਕਹੋ, ਮੈਸੇਜ ਬਣਾ ਲਓ ਇੱਕ ਵਧੀਆ ਜਿਹਾ, ਮੇਰੇ ਕੋਲ ਆਹ ਕੋਰਸ ਆ, ਕਿਸੇ ਨੇ ਲੈਣਾ ਵਾ ਤਾਂ ਕੰਟੈਕਟ ਕਰੋ, ਠੀਕ ਹੈ। ਤੇ ਇਹ ਜਿਹੜੇ ਤਰੀਕੇ ਇਹ ਹੋ ਸਕਦੇ ਨੇ। ਹੋਰ ਸੋਸ਼ਲ ਮੀਡੀਆ ਜਿਹੜਾ ਵੀ ਆ ਉਹਦੇ ਜ਼ਰੀਏ ਤੁਸੀਂ ਆਪਣੇ ਕੋਰਸ ਦੀ ਜਿਹੜੀ ਐਡ ਆ ਉਹ ਕਰ ਸਕਦੇ ਹੋ। ਸੋ ਕੁੱਲ ਮਿਲਾ ਕੇ ਨਿਚੋੜ ਇਹ ਆ ਕਿ ਕੋਰਸ ਬਣਾ ਕੇ ਤੁਹਾਨੂੰ ਆਹ ਜਿਹੜੇ ਸਾਰੇ ਪਲੇਟਫਾਰਮ ਨੇ ਇਹਨਾਂ ਤੇ ਐਕਟਿਵ ਵੀ ਰਹਿਣਾ ਪੈਣਾ ਵਾ ਤੇ ਇਹਨਾਂ ਤੇ ਰੈਗੂਲਰ ਰਹਿਣਾ ਪੈਣਾ ਵਾ, ਤੇ ਨਾਲ ਨਾਲ ਕੋਰਸ ਬਣਾ ਬਣਾ ਕੇ ਤੁਸੀਂ ਵੇਚ ਸਕਦੇ ਹੋ, ਠੀਕ ਆ ਦੋਸਤੋ। ਸੋ ਜਰੂਰ ਕੋਸ਼ਿਸ਼ ਕਰਿਓ ਜਿਹੜੇ ਕਰ ਸਕਦੇ ਨੇ, ਤਾਂ ਇਹ ਤਰੀਕਾ ਬਹੁਤ ਵਧੀਆ ਵਾ। ਤੁਸੀਂ ਮਾੜਾ ਮੋਟਾ ਜਿਹੜਾ ਆਪਣਾ ਖਰਚਾ ਵਾ ਘਰ ਚਲਾਉਣ ਜੋਗਾ ਤਾਂ ਜ਼ਰੂਰ ਕੱਢਣ ਦੇ ਯੋਗ ਹੋ ਜਾਓਗੇ। ਮੇਰੀਆਂ ਸ਼ੁਭ ਕਾਮਨਾਵਾਂ ਹਮੇਸ਼ਾ ਨਾਲ ਨੇ ਜੀ। ਕਿੱਦਾਂ ਲੱਗਿਆ ਆਈਡੀਆ ਜ਼ਰੂਰ ਦੱਸਿਓ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਆਈਡੀਏ ਦੇ ਨਾਲ ਤੁਹਾਨੂੰ ਬਹੁਤ ਜਲਦੀ।